ਫਿਲੌਰ ਦੇ ਮੁਹੱਲਾ ਚੌਧਰੀਆਂ ਵਿਖੇ ਇੱਕ ਘਰ ਨੂੰ ਅੱਗ ਲੱਗਣ ਕਾਰਨ ਕਾਫੀ ਨੁਕਸਾਨ ਹੋ ਗਿਆ। ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਪ੍ਰਾਪਤ ਜਾਣਕਾਰੀ ਅਨੁਸਾਰ ਘਰ ਦੇ ਮਾਲਕ ਵਿਸ਼ਾਲ ਨੇ ਵੇਰਵਾ ਦਿੰਦੇ ਹੋਏ ਦੱਸਿਆ ਕਿ ਸ਼ਾਮ ਸਾਢੇ ਸੱਤ ਵਜੇ ਦੇ ਕਰੀਬ ਬਿਜਲੀ ਦਾ ਸ਼ਾਰਟ ਸਰਕਟ ਹੋਣ ਕਾਰਨ ਅੱਗ ਲੱਗ ਗਈ। ਉਸਦੇ ਘਰ ਦਾ ਸਾਰਾ ਕੀਮਤੀ ਸਮਾਨ ਸੜ ਕੇ ਸੁਆਹ ਹੋ ਗਿਆ। ਲੋਕਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾ ਗਿਆ। ਸਰਕਾਰ ਤੋਂ ਮੰਗ ਕੀਤੀ ਕਿ ਹੈ ਕਿ ਉਸ ਨੂੰ ਸਰਕਾਰੀ ਮਦਦ ਦਿੱਤੀ ਜਾਵੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੈਂ ਭਾਈ ਵਿਸ਼ਾਲ ਆ, ਮੈਂ ਚੌਧਰੀਆਂ ਮੁਹੱਲੇ ਤੋਂ ਰਹਿਣ ਵਾਲਾ ਵਾਂ।
ਜੀ।
ਰਾਤੀ ਸਾਡੇ ਲਾਈਟ ਵੱਧ ਘੱਟ ਕਰਕੇ ਭਾਈ ਬਸ ਆਹੀ ਤਾਰ ਸਪਾਰਕ ਹੋ ਗਈ ਆ ਕੋਈ, ਅਤੇ ਉਹਦੇ ਕਰਕੇ ਕਮਰੇ ਦੀ ਸਾਰੀ ਅੱਗ ਉੱਗ ਲੱਗ ਗਈ ਹੈ।
ਅੱਛਾ ਜੀ। ਕੀ ਕੀ ਨੁਕਸਾਨ ਹੋ ਗਿਆ ਹੋ ਗਿਆ ਜੀ?
ਸਾਰਾ ਹੀ ਕੁਛ ਭਾਈ ਕਮਰੇ ਦੇ ਵਿੱਚ L C D, bed, sofa, ਹੋਰ ਕਾਫੀ ਬੱਚਿਆਂ ਦਾ ਕੀ ਕੱਪੜਾ ਲੀੜਾ, ਬਿਸਤਰਾ ਸਾਡਾ ਭਾਈ।
ਹੁਣ bed, sofa ਬੱਚੇ ਦਾ ਯੂਨੀਫਾਰਮ, ਸਾਰੇ ਬਸਤੇ ਬੁਸਤੇ।
ਅਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਬਸ ਭਾਈ ਇਹੀ ਬਿੱਲ ਬਹੁ ਇੰਨਾ ਇੰਨਾ ਆ ਰਿਹਾ ਵਾ, ਹੋਰ ਤਾਂ ਕੁਛ ਨਹੀਂ ਵੀ। ਪੰਦਰਾਂ ਪੰਦਰਾਂ ਵੀਹ ਵੀਹ, ਅਸੀਂ ਪ੍ਰਾਈਵੇਟ ਜੋਬ ਕਰਦੇ ਹਾਂ ਭਾਈ, ਦੋਨੋਂ ਭਰਾ, ਇਹ ਅਲੱਗ, ਮੈਂ ਅਲੱਗ ਰਹਿ ਰਿਹਾ ਵਾਂ, ਅਤੇ ਬਿੱਲ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਆ ਰਿਹਾ।
ਅੱਛਾ ਜੀ।
ਅਤੇ ਦੇਖ ਲਓ ਤਾਰਾਂ ਅਸੀਂ ਪ੍ਰਾਈਵੇਟ ਪੈਸੇ ਦੇ ਕੇ ਪਵਾਉਣੀ ਪੈਂਦੀਆਂ ਵਾ, ਅਤੇ ਉਹ ਹੁਣ ਤਾਰਾਂ ਦੇਖ ਲਓ ਤੁਹਾਡੇ ਸਾਹਮਣੇ ਹੀ ਹੈਗੀ ਆ।
ਦੇਖਣ ਵੀ ਨਹੀਂ ਆਉਂਦੇ ਭਾਈ। ਇੱਕ ਤਾਂ ਬੰਦਾ ਕਹਿੰਦਾ ਦੇਖ ਲਵੇ, ਉਹ ਦੇਖਣ ਵੀ ਨਹੀਂ ਆਉਂਦੇ ਭਾਈ ਇੱਧਰ।
ਔਰ ਰਾਤੀ ਮੁਹੱਲੇ ਵਾਲੇ ਦੱਸ ਰਹੇ ਤਾਰ ਰਾਤੀ ਬਹੁਤ ਜ਼ਿਆਦਾ, ਰਾਤੀ ਪੂਰੀ ਰਾਤ ਵੀ ਲਾਈਟ ਆਉਂਦੀ ਜਾਂਦੀ ਰਹੀ ਭਾਈ।